ਦੋਸਤੋ, ਤੁਹਾਨੂੰ ਬਹੁਤ ਹੀ ਅਨਮੋਲ ਖਜ਼ਾਨਾ ਦਿਖਾਉਣਾ ਮੈਂ, ਤੇ ਪਤਾ ਹੀ ਨਹੀਂ ਕਿੰਨੇ ਕੁ ਸਾਲ ਪੁਰਾਣਾ ਗੱਡਾ, ਐ ਸ਼ਿੰਗਾਰਾ ਪਿਆ ਜਮਾ ਸੱਜਰੀ ਬਹੂ ਵਾਂਗੂ। ਤੇ ਆਹ ਦੇਖੋ ਤੁਸੀਂ ਜੂਲਾ ਜਾਲਾ ਕਿੱਡਾ ਸੋਹਣਾ ਇਹਦਾ ਬੰਨ੍ਹਿਆ ਹੋਇਆ। ਤੇ ਕਾਫੀ ਪੁਰਾਣਾ ਗੱਡਾ ਲੱਗਦਾ ਦੋਸਤੋ, ਕਿਉਂਕਿ ਲੱਕੜ ਤੋਂ ਤੇ ਪਿੱਤਲ ਤੋਂ ਇਹ ਨਿਸ਼ਾਨੀ ਮਤਲਬ ਸਾਬਤ ਹੁੰਦੀ ਆ ਵੀ ਲੱਕੜ ਬਹੁਤ ਪੁਰਾਣੀ ਪੁਰਾਣ ਪੈ ਚੁੱਕੀ ਆ ਤੇ ਜਿਹੜਾ ਪਿੱਤਲ ਆ ਉਹ ਵੀ ਹਰਾ ਹੋ ਚੁੱਕਿਆ ਹਨਾ। ਪਿੱਤਲ ਦੇਖੋ ਤੁਸੀਂ, ਮੋਰਨੀਆਂ ਬੂਟੀਆਂ ਕਿੱਡੀਆਂ ਸੋਹਣੀਆਂ ਬਣਾ ਬਣਾ ਕੇ ਲਾਈਆਂ ਹੋਈਆਂ ਨੇ ਤੇ ਪੂਰਾ ਐਨ ਸਜਾਇਆ ਪਿਆ। ਮੈਂ ਕਿਹਾ ਇੰਨਾ ਪਿੱਤਲ ਦੋਸਤੋ ਮੈਂ ਅੱਜ ਤੱਕ ਕਿਸੇ ਗੱਡੇ ਤੇ ਲੱਗਿਆ ਨਹੀਂ ਦੇਖਿਆ। ਬਾਕੀ ਦੋਸਤੋ ਜੇ ਗੱਲ ਕਰੀਏ ਇਹਦੀ ਆਹ ਮੂਹਰਲੇ ਦੀ, ਵੈਸੇ ਮੇਰੇ ਧਿਆਨ 'ਚ ਨਹੀਂ ਹੁਣ, ਕਿਉਂਕਿ ਗੱਡਾ ਤਾਂ ਸਾਡੇ ਵੀ ਪਹਿਲਾਂ ਹੁੰਦਾ ਸੀਗਾ, ਪਰ ਉਦੋਂ ਅਸੀਂ ਛੋਟੇ ਸੀਗੇ ਤੇ ਉਹ ਚੀਜ਼ਾਂ ਉਦੋਂ ਹੀ ਕਿਤੇ ਬਸ ਉਦੋਂ ਬਾਅਦ ਲੁਪਤ ਹੋ ਗਈਆਂ ਹਨਾ ਸਾਡੀ ਸੁਰਤ ਤੋਂ ਪਹਿਲਾਂ ਪਹਿਲਾਂ ਹੀ। ਪਰ ਆਹ ਚੀਜ਼ ਦਾ ਮੈਨੂੰ ਪਤਾ ਵੀ ਇਹਨੂੰ ਜੂਲਾ ਕਹਿੰਦੇ ਹੁੰਦੇ ਸੀ। ਤੇ ਆਹ ਚੀਜ਼ ਤੁਸੀਂ ਦੱਸੋ ਦੋਸਤੋ ਵੀ ਇਹ ਸਿੱਕਲੀ ਜਿਹੀ ਕੀ ਚੀਜ਼ ਆ, ਕੀ ਵੱਜਦੀ ਆ ਇਹ? ਤੇ ਇਹ ਹੈ ਮੇਰੇ ਖਿਆਲ ਬਲਦਾਂ ਦੇ ਲਾਉਣ ਵਾਲੀ, ਤੇ ਤੁਸੀਂ ਇਹ ਕਮੈਂਟ ਕਰਕੇ ਦੱਸਿਓ ਵੀ। ਬਾਕੀ ਦੋਸਤੋ ਇੱਥੇ ਵੀ ਪਿੱਤਲ, ਆਹ ਦੇਖੋ ਤੁਸੀਂ ਇੱਥੇ ਵੀ ਪਿੱਤਲ, ਤੇ ਆਹ ਪਿੱਤਲ ਨਾਲ ਕਿੱਡਾ ਸੋਹਣਾ ਬੁਣਿਆ ਹੋਇਆ। ਤੁਹਾਨੂੰ ਸਾਰਾ ਗੱਡਾ ਦਿਖਾਉਣਾ, ਸਾਰੇ ਗੱਡੇ ਦਾ ਬਾਕ ਟੂਰ ਦੇਊਂਗਾ ਤੇ ਤੁਹਾਡੀ ਰੂਹ ਖੁਸ਼ ਹੋ ਜਾਣੀ ਹੈ ਦੇਖ ਕੇ, ਐਡੀ ਤਕੜੀ ਚੀਜ਼ ਇਹ ਬਣੀ ਹੋਈ ਆ। ਤੇ ਆਹ ਇੱਧਰਲੇ ਪਾਸੇ ਵੀ ਇੱਕ ਛਿੱਕਲੀ ਜਿਹੀ ਟੰਗੀ ਹੋਈ ਹੈ ਜੀ, ਇਹਦੇ ਨਾਂ ਜ਼ਰੂਰ ਦੱਸਿਓ ਕਮੈਂਟ 'ਚ। ਬਾਕੀ ਦੋਸਤੋ ਆਹ ਬਿਊਟੀ ਦੇਖੋ ਹਨਾ, ਆਹ ਚੀਜ਼ ਜਦੋਂ ਬਲਦ ਐਂ ਤੁਰਦੇ ਸੀਗੇ, ਇਹ ਇੱਕ ਮੰਨ ਕੇ ਚੱਲੋ ਹੈਂਡਮੇਡ ਸਸਪੈਂਸ਼ਨ ਸੀਗਾ ਇੱਕ ਤਰ੍ਹਾਂ ਦਾ ਇਹ ਹਨਾ। ਜਦੋਂ ਬਲਦ ਹਲਦੇ ਸੀਗੇ ਤਾਂ ਆਹ ਚੀਜ਼ ਹੈ ਜਿਹੜੀ ਜੂਲਾ ਇੱਧਰ ਉੱਧਰ, ਕਿਉਂਕਿ ਬਲਦ ਇੱਕ ਦੂਜੇ ਉੱਚੇ ਨੀਵੇਂ ਹੁੰਦੇ ਰਹਿੰਦੇ ਸੀ ਹਨਾ, ਤਾਂ ਇਹ ਚੀਜ਼ ਸਟੇਬਲ ਰੱਖਦੀ ਸੀ ਸਾਰੇ ਗੱਡੇ ਨੂੰ। ਤੇ ਬਾਕੀ ਆਹ ਚੀਜ਼ ਦੇਖੋ ਦੋਸਤੋ ਤੁਸੀਂ, ਆਹ ਬਿਊਟੀ ਤਾਂ ਨਾ ਮਤਲਬ ਇਹਨੂੰ ਦੋ ਘੜੀਆਂ ਬਹਿ ਕੇ ਦੇਖੀ ਚੱਲ ਗਏ ਦੋਸਤੋ, ਜੀ ਨਹੀਂ ਅੱਕਦਾ। ਤੇ ਆਹ ਵੀ ਦੇਖੋ ਦੋਸਤੋ ਤੁਸੀਂ, ਆਹ ਲੋਹਾ ਪੁਰਾਣਾ ਲੱਗਿਆ ਹੋਇਆ ਤੇ ਇਹਦੇ 'ਚ ਵੀ ਅੱਜ ਉਵੇਂ ਹੀ ਜਾਨ ਆ, ਮਤਲਬ ਉਵੇਂ ਹੀ ਚਮਕ ਆ ਗਈ ਹਨਾ। ਤੇ ਕਿੱਡੀ ਮਤਲਬ ਖੂਬਸੂਰਤੀ ਨਾਲ ਆਹ ਚੀਜ਼ਾਂ ਲਾਈਆਂ ਹੋਈਆਂ ਨੇ ਲੱਕੜ ਵਿੱਚ ਮੜ੍ਹ ਕੇ। ਤੇ ਜਿਵੇਂ ਮੰਨ ਕੇ ਚੱਲੋ ਫੁਲਕਾਰੀ ਨਹੀਂ ਬੁੜੀਆਂ ਮਤਲਬ ਬਾਗ ਬੁਣਦੀਆਂ, ਉਹ ਚੀਜ਼ ਉਵੇਂ ਉਵੇਂ ਬੁਣਿਆ ਪਿਆ, ਗੁੰਦਿਆ ਪਿਆ ਹਰੇਕ ਚੀਜ਼। ਤੇ ਆਹ ਦੇਖੋ ਤੁਸੀਂ ਇਹਦੀ ਫਰਸ਼ ਤੇ ਲੱਕੜ ਵੀ ਦੇਖੋ ਦੋਸਤੋ, ਵੀ ਪਤਾ ਨਹੀਂ ਕਿੰਨਾ ਕੁ ਟਾਈਮ ਇਹ ਪੁਰਾਣੀ ਲੱਕੜ ਹੋਣੀ ਆ, ਪਰ ਉਵੇਂ ਦੀ ਉਵੇਂ ਪਈ ਆ ਹਨਾ। ਸੰਭਾਲ ਵੀ ਬਹੁਤ ਜ਼ਰੂਰੀ ਹੈ ਇਹ ਚੀਜ਼ਾਂ ਦੀ, ਕਿਉਂਕਿ ਇਹ ਇੱਕ ਆਪਣਾ ਅਨਮੋਲ ਖਜ਼ਾਨਾ ਹੈ ਤੇ ਇਹਦੀ ਕੀਮਤ ਨਹੀਂ ਕੋਈ, ਇਹ ਬਹੁਮੁੱਲੀ ਚੀਜ਼ ਆ, ਇਹਦੀ ਕੋਈ ਕੀਮਤ ਨਹੀਂ। ਬਾਕੀ ਦੋਸਤੋ ਆਹ ਪਿੱਤਲ ਪੁੱਤਲ ਦੇਖ ਸਕਦੇ ਹੋ ਤੁਸੀਂ, ਹਰਾ ਹੋ ਗਿਆ ਪਰ ਪਿਆ ਉਵੇਂ ਦਾ ਉਵੇਂ ਆ ਬਿਲਕੁਲ। ਤੇ ਕਿੱਡਾ ਸੋਹਣਾ ਆਹ ਮਤਲਬ ਲੋਹੇ ਦਾ ਮੜ੍ਹ ਕੇ ਆਹ ਚੀਜ਼ ਲਾਈ ਹੋਈ ਆ। ਇੱਧਰਲੇ ਸਾਈਡ ਜੇ ਆਪਾਂ ਦਿਖਾਵਾਂ ਤੁਹਾਨੂੰ ਮੈਂ ਤਾਂ ਆਹ ਦੇਖੋ ਤੁਸੀਂ, ਆਹ ਜਿਹੜਾ ਟਾਇਰ ਦੇ ਸਾਈਡ ਤੇ ਲੱਗਿਆ ਹੁੰਦਾ ਸੀਗਾ ਮਤਲਬ ਇੱਕ ਕਵਰ ਦੀ ਤਰ੍ਹਾਂ ਹਨਾ। ਤੇ ਟਾਇਰ ਵੀ ਇਹਦਾ ਦੋਸਤੋ ਆਹ ਲੱਕੜ ਦਾ ਤੇ ਉੱਪਰਲੀ ਸਾਈਡ ਦੇ ਲੋਹੇ ਦੀ ਚਾਦਰ ਲੱਗੀ ਹੋਈ ਆ। ਜਿਹੜਾ ਸਾਡੇ ਗੱਡਾ ਸੀਗਾ ਉਹਦੇ ਟਾਇਰ ਮਤਲਬ ਆਪਣੇ ਰਬੜ ਵਾਲੇ ਜਿਹੜੇ ਨਾਰਮਲ ਟਾਇਰ ਹੁੰਦੇ ਆ ਉਹੀ ਸੀ, ਪਰ ਪਿੱਤਲ ਪੁੱਤਲ ਉਹਦੇ ਵੀ ਲੱਗਿਆ ਹੋਇਆ ਸੀ, ਪਰ ਇੰਨਾ ਨਹੀਂ ਲੱਗਿਆ ਸੀ। ਤੇ ਆਹ ਵੀ ਇਹਦੀ ਮਜ਼ਬੂਤ ਦੇਖੋ ਦੋਸਤੋ ਕਿੰਨੀ ਮਜ਼ਬੂਤ ਚੀਜ਼ ਆ, ਕਿੱਡਾ ਉਹ ਪਿਆ ਇਹਦਾ ਹਿੱਸਾ ਹੁੱਸਾ। ਤੇ ਟਾਇਰ ਦੇਖੋ ਤੁਸੀਂ ਮਤਲਬ ਕਿੱਡੇ ਕਿੱਡੇ ਹਨਾ ਚੌੜੇ ਨੇ, ਕਿੰਨਾ ਭਾਰੀ ਜਗਾਡਾ ਦੋਸਤੋ। ਆਹ ਦੇਖੋ ਇਹਦਾ ਗਾਟਾ ਜਿਹਾ ਕਿੱਡਾ ਡਬਲ ਆ। ਤੇ ਆਹ ਚੀਜ਼ ਤੇ ਵੀ ਜਿਹੜੀ ਮੰਨ ਕੇ ਚਲੋ ਲੱਕੜ ਤੇ ਮੀਨਾਕਾਰੀ ਕਰੀ ਗਈ ਹੈ ਨਾ, ਸੱਚੀ ਬਾ ਕਮਾਲ ਚੀਜ਼ ਆ। ਆਹ ਮੀਨਾਕਾਰੀ ਦੇਖੋ ਦੋਸਤੋ, ਮਤਲਬ ਰੂਹ ਖੁਸ਼ ਹੁੰਦੀ ਹੈ ਇਹਨੂੰ ਦੇਖ ਕੇ। ਤੇ ਹਲੇ ਤੁਹਾਨੂੰ ਮੈਂ ਜੇ ਚੀਜ਼ਾਂ ਦੀਆਂ ਹੋਰ ਦਿਖਾਵਾਂ ਤਾਂ ਮਤਲਬ ਅੰਤ ਹੀ ਨਹੀਂ ਦੋਸਤੋ ਕੋਈ। ਆਹ ਦੇਖੋ ਤੁਸੀਂ ਜਿਹੜੇ ਹਾਥੀ ਤੇ ਬੂਟੀਆਂ, ਇਹ ਮਤਲਬ ਹੱਥੀਂ ਹੈਂਡ ਵਰਕ ਨਾਲ ਇਹ ਚੀਜ਼ਾਂ ਬਣਾਈਆਂ ਹੋਈਆਂ ਨੇ, ਇਹਨਾਂ ਦੀ ਕੋਈ ਕੀਮਤ ਨਹੀਂ, ਅਣਮੁੱਲੀਆਂ ਨੇ। ਹਾਥੀ ਹੁੱਥੀ ਦੇਖੋ ਸ਼ੀਸ਼ੇ ਲਾ ਕੇ ਕਿਵੇਂ ਸ਼ਿੰਗਾਰਿਆ ਹੋਇਆ। ਤੇ ਇਹ ਚੀਜ਼ਾਂ ਆਪਣੇ ਰਾਜਸਥਾਨ ਦੀ, ਪੁਰਾਣੇ ਪੰਜਾਬ ਦੀ ਇਹ ਚੀਜ਼ਾਂ ਸ਼ਾਨ ਨੇ। ਆਹ ਦੇਖੋ ਦੋਸਤੋ, ਇੱਧਰਲੀ ਸਾਈਡ ਵੀ ਹਾਥੀ ਹੁੱਥੀ ਆ ਗਏ ਤੇ ਬਹੁਤ ਹੀ ਉੱਤੇ ਦੋਸਤੋ ਬਾਈਆਂ ਨੇ ਮੋਰ ਵਹਾ ਰੱਖਿਆ, ਉਹ ਦੇਖੋ ਉੱਤੇ ਮੋਰ ਵਹਾ ਰੱਖਿਆ ਤੇ ਮੋਰ ਵੀ ਐਨ ਪੂਰੀ ਮਤਲਬ ਚਾਰ ਚੰਦ ਲਾ ਰਿਹਾ ਇਹਦੀ ਬਿਊਟੀ 'ਚ। ਤੇ ਇੱਧਰਲੀ ਸਾਈਡ ਅੱਗੇ ਤਾਂ ਆਪਾਂ ਆਹ ਦੇਖੋ ਦੋਸਤੋ, ਸਾਰੇ ਸਾਰੇ ਤੇ ਬਹੁਤ ਹੀ ਖੂਬਸੂਰਤ ਮੀਨਾਕਾਰੀ ਕਰੀ ਹੋਈ ਆ ਦੋਸਤੋ। ਕੁੰਡੇ ਕਾਂਡੇ ਦੇਖੋ ਕਿੱਡੇ ਸੋਹਣੇ ਲੱਗੇ ਹੋਏ ਨੇ, ਆਹ ਚੀਜ਼ਾਂ ਕਿੱਡੇ ਮਤਲਬ ਆਹ ਦੇਖੋ ਤੁਸੀਂ ਹਨਾ ਵੀ ਕਿੰਨੀ ਕਿੰਨੀ ਬਿਊਟੀ ਆ ਯਾਰ ਇਹਦੇ 'ਚ। ਮੇਰਾ ਤਾਂ ਦੋਸਤੋ ਮਤਲਬ ਦੇਖ ਕੇ ਨੂੰ ਮਨ ਹੀ ਨਹੀਂ ਭਰ ਰਿਹਾ। ਲਓ ਵੀ ਚੈੱਕ ਕਰੋ ਤੁਸੀਂ ਚਾਰੇ ਪਾਸਿਓਂ, ਐਨ ਜਮਾਂ ਮੜਿਆ ਪਿਆ ਜੀ। ਤੇ ਇੱਧਰਲੀ ਸਾਈਡ ਵੀ ਹਾਥੀ ਆ, ਇੱਧਰਲੀ ਸਾਈਡ ਵੀ ਮਤਲਬ ਹਾਥੀ ਅਲੱਗ-ਅਲੱਗ ਕਲਰਾਂ 'ਚ ਬਣੇ ਹੋਏ ਆ, ਉੱਪਰ ਬਾਗ ਵਾਂਗੂ ਇਹਦੇ ਮਤਲਬ ਪਾਇਆ ਹੋਇਆ। ਤੇ ਆਹ ਦੇਖੋ ਜੀ ਟਾਇਰ ਹਿੱਸਾ ਦੇਖੋ। ਬਾਕੀ ਦੋਸਤੋ ਮੈਂ ਤੁਹਾਨੂੰ ਚੀਜ਼ ਦਿਖਾ ਸਕਦਾ ਕਿਉਂਕਿ ਕੁਛ ਚੀਜ਼ਾਂ ਦੇ ਨਾਮ ਆ ਜਿਹੜੇ ਇਹਦੇ ਮੈਂ ਵੀ ਭੁੱਲ ਚੁੱਕਿਆ ਤੇ ਮੇਰੇ ਵੀ ਨਹੀਂ ਧਿਆਨ 'ਚ ਰਹੇ। ਬਾਕੀ ਇੱਥੇ ਬੰਦਾ ਬਹਿ ਸਕਦਾ ਸੀਗਾ ਹਨਾ, ਤੇ ਬਲਦ ਦੋਸਤੋ ਮਤਲਬ ਉਰੇ ਜੁੜ ਜਾਂਦੇ ਸੀ। ਬਾਕੀ ਜੁੜ ਕੇ ਉਦੋਂ ਬਾਅਦ ਤੁਹਾਨੂੰ ਪਤਾ ਹੀ ਆ ਗੱਡੇ ਲਗਭਗ ਸਾਰਿਆਂ ਨੇ ਦੇਖੀ ਆ। ਵੈਸੇ ਆਪਣੇ ਸੱਭਿਆਚਾਰਕ ਪੰਜਾਬ 'ਚ ਵੀ ਮੇਲਿਆਂ 'ਚ ਲਗਭਗ ਲੱਗੇ ਹੁੰਦੇ ਆ, ਪਰ ਇਹ ਚੀਜ਼ ਇੱਕ ਵੱਖਰੀ ਸੀ, ਯੂਨੀਕ ਚੀਜ਼ ਸੀ। ਤੇ ਵੀਡੀਓ ਸ਼ੇਅਰ ਕਰਿਓ ਦੋਸਤੋ ਆਪਣੇ ਭੈਣ ਭਰਾਵਾਂ ਨਾਲ ਜਿਹੜੇ ਇਹੋ ਜਿਹੇ ਪੁਰਾਣੀ ਆਪਣੀ ਵਿਰਾਸਤ ਦੇ ਪੁਰਾਣੇ ਖਜ਼ਾਨੇ ਦੇ ਸ਼ੌਕੀਨ ਨੇ ਦੇਖਣ ਦੇ, ਉਹਨਾਂ ਭਰਾਵਾਂ ਨਾਲ ਜ਼ਰੂਰ ਸਾਂਝੀ ਕਰਿਓ ਵੀਡੀਓ। ਧੰਨਵਾਦ।
ਭਾਈ ਮੇਰਾ ਬਣਵਾਈ।